ਸਰ, ਇਹੀ ਕਹਿਣਾ ਚਾਹੁੰਦੇ ਆ ਕਿ ਅ, ਵੱਧ ਤੋਂ ਵੱਧ ਆਓ, ਘਰ ਦਾ ਖਾਣਾ, ਸਿੰਪਲ ਖਾਣਾ, ਕੋਈ ਐਕਸਟਰਾ ਮਸਾਲਾ ਨਹੀਂ ਆ, ਜੋ ਕਿ ਸਿੰਪਲ ਕੋਈ ਬਿਨਾਂ ਮਸਾਲੇ ਦੇ ਖਾਣਾ ਵਾ, ਹੈਨਾ।
ਠੀਕ ਹੈ ਜੀ।
ਆਓ, ਸਾਡੀ ਸਪੋਰਟ ਕਰੋ, ਵੱਧ ਤੋਂ ਵੱਧ ਖਾਣਾ ਤੁਹਾਨੂੰ ਵਧੀਆ ਲੱਗੇਗਾ, ਟੇਸਟ ਬਹੁਤ ਵਧੀਆ ਵਾ, ਸਾਫ ਸੁਥਰਾ ਖਾਣਾ ਵਾ।
ਠੀਕ ਹੈ ਜੀ, ਠੀਕ, ਸਹੀ ਹੈ ਜੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਭੈਣੇ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਅ, ਸਰ ਮਨਦੀਪ ਕੌਰ।
ਤੇ ਇਹ ਨਾਲ ਤੁਹਾਡੇ ਹਸਬੰਡ ਹੁੰਦੇ ਆ?
ਹਾਂਜੀ ਸਰ।
ਤੇ ਆਪਣੇ ਕਾਰਟ ਦਾ ਕੀ ਨਾਮ ਰੱਖਿਆ ਜੀ ਤੁਸੀਂ?
ਘਰ ਦਾ ਖਾਣਾ ਸਰ।
ਘਰ ਦਾ ਖਾਣਾ। ਤੇ ਇੱਧਰ ਵੇਖੋ ਜੀ, ਬਹੁਤ ਪਿਆਰੀ ਜੀ ਕਾਰਟ ਇਹਨਾਂ ਨੇ ਲਾਈ ਆ ਤੇ ਹਸਬੰਡ ਵਾਈਫ ਆ ਦੋਵੇਂ, ਤੇ ਟਾਹਲੀ ਦੇ ਥੱਲੇ ਇਹਨਾਂ ਦਾ ਮੇਨ ਸੈਟਅਪ ਆ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਾਰਟ ਲਾਈ ਨੂੰ?
ਅ, ਸਰ ਦੋ ਤਿੰਨ ਮਹੀਨੇ ਹੋ ਗਏ ਆ।
ਦੋ ਤਿੰਨ ਮਹੀਨੇ।
ਹਾਂਜੀ।
ਠੀਕ ਆ ਜੀ। ਤੇ ਆਪਣਾ ਇਹ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਇਹ ਤੋਂ ਪਹਿਲੇ ਸਰ ਹਾਊਸ ਵਾਈਫ ਸੀ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਦੋਨੋਂ ਭਾਜੀ ਵੀ ਨਾਲ ਹੀ ਹੁੰਦੇ ਆ?
ਹਾਂਜੀ ਹਾਂਜੀ।
ਦੋਵੇਂ ਜਾਣੇ ਹਨਾ?
ਹਾਂਜੀ।
ਤੇ ਭੈਣੇ, ਆਪਣੇ ਕੋਲ ਕੀ ਕੀ ਆਈਟਮ ਹੁੰਦੀ ਆ ਜੀ ਖਾਣ ਵਾਸਤੇ ਇੱਥੇ?
ਅਹ ਸਰ ਆਪਣੇ ਕੋਲ ਰਾਜਮਾ ਚਾਵਲ ਹੁੰਦੇ ਆ, ਕੜੀ ਚਾਵਲ ਹੁੰਦੇ ਆ, ਨਾਲ ਚਪਾਤੀ ਹੁੰਦੀ ਆ ਤੇ ਸੈਲਡ ਵਗੈਰਾ ਹੁੰਦਾ ਵਾ, ਅਚਾਰ ਵਗੈਰਾ ਹੁੰਦਾ ਵਾ।
ਅੱਛਾ ਜੀ। ਅੱਛਾ ਜੀ। ਠੀਕ ਹੈ। ਅੱਛਾ ਜੀ।
ਹਾਂਜੀ।
ਤੇ ਡੇਲੀ ਆਈਟਮ ਚੇਂਜ ਹੁੰਦੀ ਆ ਕਿ ਜਾਂ?
ਹਾਂ ਸਰ, ਡੇਲੀ ਚੇਂਜ ਹੁੰਦੀ ਆ।
ਅੱਛਾ ਜੀ।
ਹਾਂਜੀ।
ਤੇ ਵਿਖਾਓਗੇ ਆਪਣੇ ਨੂੰ ਕੀ ਕੀ ਆਈਟਮ ਜੇ?
ਓਕੇ।
ਹਾਂਜੀ ਸਰ, ਹਲੋ। ਇਹ ਸਰ ਚੌਲ ਜੀ।
ਅੱਛਾ ਜੀ, ਇਹ ਚੌਲ ਆ ਗਏ ਹਨਾ,
ਹਾਂਜੀ, ਜੀਰਾ ਰਾਈਸ।
ਹਾਂਜੀ
ਜੀਰਾ ਰਾਈਸ।
ਹਾਂਜੀ।
ਸਹੀ ਆ ਜੀ, ਸਹੀ ਆ।
ਤੇ ਇਹ ਸਰ ਕੜੀ ਪਕੌੜਾ ਹੁੰਦੀ ਆ।
ਤੇ ਇੱਧਰ ਕੀ ਜੇ ਰੱਖਿਆ? ਵਾਹ ਜੀ ਵਾਹ, ਇਹ ਪਕੌੜੇ ਵੀ ਚੰਗੇ ਤਗੜੇ ਆ ਜੀ।
ਹਾਂਜੀ।
ਤੇ ਇਹ ਸੰਗ ਕੜੀ ਵੀ ਚੰਗੀ ਸੰਘਣੀ ਬਣਾਈ ਜੇ ਨਾ ਤੁਸੀਂ।
ਹਾਂਜੀ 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 ਸਰ।
ਸਹੀ ਆ ਜੀ, ਸਹੀ ਆ। ਤੇ ਇੱਧਰ ਕੀ ਜੇ?
ਇਹ ਸਰ ਰਾਜਮਾ ਚਾਵਲ।
ਅੱਛਾ ਜੀ, ਇਹ ਤੇ ਰਾਜਮਾ ਆ ਗਏ। ਸਹੀ ਆ ਜੀ।
ਰਾਜਮਾ ਚੈੱਕ ਕਰੋ ਤੁਸੀਂ।
ਵਾਹ ਜੀ ਵਾਹ, ਸਹੀ ਹੈ ਜੀ, ਪੂਰੀ ਥਿਕਨੈਸ ਪੂਰੀ ਹੈ ਜੀ। ਤੇ ਮੇਨ ਅਸੀਂ ਕਹਿ ਸਕਦੇ ਹਾਂ ਪੂਰਾ ਘਰ ਦਾ ਖਾਣਾ ਜੀ।
ਹਾਂਜੀ। ਨਾਲ ਸਰ ਚਪਾਤੀ ਵਗੈਰਾ ਹੁੰਦੀ ਆ, ਬਟ ਖਤਮ ਹੋ ਗਿਆ ਖਾਣਾ
ਹਾਂਜੀ
ਅੱਛਾ ਜੀ।
ਕਿਉਂਕਿ ਹਾਂ ਜਦੋਂ ਵੀ ਆਨੇ ਮਿੰਟੋ ਮਿੰਟ ਹੀ ਖਤਮ ਹੋ ਜਾਂਦਾ ਵਾ।
ਨਹੀਂ ਨਹੀਂ, ਸਹੀ ਹੈ ਜੀ, ਸਹੀ ਆ, ਬਹੁਤ ਸੋਹਣਾ ਜੀ।
ਹਾਂ, ਨਾਲ ਸੈਲਡ ਹੁੰਦਾ ਵਾ, ਨਾਲ ਅਚਾਰ ਵਗੈਰਾ ਹੁੰਦਾ ਵਾ।
ਅੱਛਾ, ਇਹ ਨਾਲ ਸੈਲਡ ਦਿੰਦੇ ਤੁਸੀਂ?
ਹਾਂ, ਨਾਲ ਸੈਲਡ ਵਗੈਰਾ ਵੀ ਹੁੰਦਾ ਵਾ।
ਵਾਹ ਵਾਹ। ਤੇ ਕਿਵੇਂ ਦਾ ਰਿਸਪੌਂਸ ਕਿਵੇਂ ਦਾ ਜੀ ਧਾਰੀਵਾਲ ਵਾਲਿਆਂ ਦਾ ਇੱਥੇ?
ਵਧੀਆ ਸਰ, ਵਧੀਆ ਰਿਸਪੌਂਸ ਆ ਸਾਰਿਆਂ ਦਾ।
ਸਹੀ ਹੈ ਜੀ। ਆਉਂਦੇ ਕਸਟਮਰ ਆਉਂਦੇ ਆ?
ਹਾਂਜੀ ਸਰ।
ਹਾਂਜੀ, ਬਹੁਤ।
ਨਹੀਂ, ਉਹ ਤੁਹਾਡੀ ਚਪਾਤੀ ਤੋਂ ਪਤਾ ਲੱਗਦਾ ਜੀ, ਮੇਨ ਖਤਮ ਹੋ ਚੁੱਕੀ ਹੈ ਨਾ।
ਹਾਂਜੀ
ਹੂੰ।
ਤੇ ਸ- ਇਹ ਮੇਨ ਕੀ ਪਲੇਟ ਦਾ ਕੀ ਰੇਟ ਰੱਖਿਆ ਜੀ?
ਇਹ ਸਰ ਕੱਲੇ ਜਿੱਦਾਂ ਕੋਈ ਵੀ ਇੱਕ ਸਬਜ਼ੀ ਚਾਵਲ ਨਾਲ ਸੋਲਾਂ ਰੁਪੀਸ ਆ, ਹੈਨਾ, ਜਿਹਦੇ ਨਾਲ ਚਪਾਤੀ ਲੈਣੀ ਆ ਵਾ, ਅਹ, ਬੈਠ ਕੇ ਖਾਣਾ ਵਾ, ਉਹ ਸੋਲਾਂ ਹੀ ਆ, ਵਿੱਚ ਇਹ ਚਪਾਤੀ, ਦੋ ਸਬਜ਼ੀਆਂ, ਚਾਵਲ, ਹੈਨਾ।
ਅੱਛਾ ਜੀ। ਅੱਛਾ,
ਜੇ ਪੈਕਿੰਗ 'ਚ ਜਾਣਾ, ਪੈਕਿੰਗ 'ਚ ਸੱਤਰ ਰੁਪਏ ਪਲੇਟ ਆ।
ਸਹੀ ਹੈ। ਅੱਛਾ, ਸੱਤਰ ਰੁਪਏ।
ਹਾਂਜੀ।
ਤੇ ਜੇ ਇੱਥੇ ਬਹਿ ਕੇ ਖਾਣਾ, ਦੋ ਹੋ ਗਈਆਂ ਸਬਜ਼ੀਆਂ ਤੇ ਮੇਨ ਇੱਕ ਚਪਾਤੀ ਹੋ ਗਈ, ਤੇ ਸੱਠ ਰੁਪਏ।
ਉਹ ਸੋਲਾਂ ਆ। ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਘੱਟ ਰੇਟ ਰੱਖਿਆ ਜੇ ਤੁਸੀਂ ਹੈਂ।
ਹਾਂਜੀ, ਸੱਠ ਰੁਪਏ।
ਹਾਂਜੀ, ਨਹੀਂ ਸਰ, ਅਸੀਂ ਫਿਰ
ਨਹੀਂ ਸਰ, ਇਹ ਕਿਸੇ ਨੂੰ ਆ ਕਿ ਕਿਸੇ ਦਾ ਖਾਣਾ ਹਰ ਕੋਈ ਖਾ ਕੇ ਜਾਏ, ਕੋਈ ਗਰੀਬ ਬੰਦਾ ਵੀ ਖਾ ਲੇ।
ਹਾਂ, ਨਹੀਂ, ਸਹੀ ਹੈ ਜੀ, ਸਹੀ ਆ।
ਇਹ ਨਹੀਂ ਕਿ ਕੋਈ ਪੈਸੇ ਵੇਖ ਕੇ।
ਤੇ ਮੇਨ ਇੱਥੇ ਬਹਿ ਕੇ ਜੇ ਖਾਣਾ ਰੀਫਿਲ ਕਰਵਾ ਸਕਦਾ ਹਨਾ, ਜਿੰਨੀ ਮਰਜ਼ੀ ਸਬਜ਼ੀ ਪਵਾ ਸਕਦਾ।
ਹਾਂਜੀ ਹਾਂਜੀ, ਰੀਫਿਲ ਕਰਵਾ ਸਕਦਾ। ਹਾਂਜੀ।
ਤੇ ਭੈਣੇ, ਆਪਣੇ ਵਾਸਤੇ ਲਾਓ ਹਾਂ ਜੀ ਪਲੇਟ ਇੱਕ, ਕਰੋ ਹਾਂ ਰੈਡੀ।
ਓਕੇ ਸਰ।
ਤੇ ਪਲੇਟ ਵੀ ਆਪਣੇ ਕੋਲ ਸਟੀਲ ਦੀ ਹੁੰਦੀ ਹੈ ਨਾ, ਡਿਸਪੋਜ਼ੇਬਲ ਵਾਲੀ ਨਹੀਂ ਵਰਤਦੇ?
ਹਾਂਜੀ ਹਾਂਜੀ ਸਰ। ਨਹੀਂ ਨਹੀਂ ਨਹੀਂ।
ਤੇ ਲਓ ਜੀ, ਇੱਧਰ ਆ ਗਏ ਜੇ ਚੌਲ।
ਵਾਹ ਬਈ ਵਾਹ, ਪੂਰੇ ਤੜਕੇ ਵਾਲੇ ਆ ਜੀ ਹਨਾ। ਜੀਰੇ ਦਾ ਤੜਕਾ ਲਾਇਆ ਜੇ ਆਪਦਾ।
ਹਾਂਜੀ ਸਰ।
ਹਾਂਜੀ ਹਾਂਜੀ ਸਰ।
ਤੇ ਭਾਜੀ ਵੀ ਨਾਲ ਸਾਥ ਦਿੰਦੇ ਆ ਤੁਹਾਡੇ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਪੂਰਾ ਕਿ ਜਾਂ? ਸਹੀ ਹੈ ਜੀ। ਤੇ ਕਿੰਨੇ ਵਜੇ ਉੱਠ ਜਾਂਦੇ ਸਵੇਰੇ ਆਪਣਾ ਤਿਆਰ ਕਰਦੇ ਜੇ?
ਇਹ ਸਰ
ਸਵੇਰੇ ਸਰ ਸਾਢੇ ਕੁ ਪੰਜ ਵਜੇ।
ਸਾਢੇ ਪੰਜ।
ਹਾਂਜੀ।
ਲਓ ਜੀ, ਇੱਧਰ ਆਪਣੀ ਆ ਗਈ ਕੜ੍ਹੀ ਆ ਗਈ ਜੀ।
ਹਾਂਜੀ।
ਵਾਹ ਜੀ ਵਾਹ, ਤੇ ਪਕੌੜੇ ਵੀ ਚੰਗੇ ਤਗੜੇ ਆ ਜੀ, ਸਾਈਜ਼ ਚੰਗਾ ਤਗੜਾ ਜੀ। ਤੇ ਇੱਧਰ ਆ ਗਿਆ ਜੀ ਰਾਜਮਾ।
ਹਾਂਜੀ, ਰਾਤ।
ਵਾਹ ਬਈ ਵਾਹ। ਲਓ ਜੀ, ਪਲੇਟ ਆਪਣੀ ਰੈਡੀ ਹੋਣ ਰਹੀ ਆ ਤੇ ਚਪਾਤੀਆਂ ਭੈਣ ਹੋਣਾ ਕੋਲ ਇਸ ਟਾਈਮ ਖਤਮ ਹੋ ਚੁੱਕੀਆਂ।
ਸਰ, ਚਪਾਤੀਆਂ ਨਹੀਂ ਆ, ਚਪਾਤੀਆਂ ਖਤਮ ਆ।
ਤੇ ਸਹੀ ਆ ਜੀ। ਤੇ ਇਹ ਨਾਲ ਸੈਲਡ ਆ ਗਿਆ ਜੀ।
ਹਾਂ।
ਪਲੇਟ ਦਾ ਇੱਕ ਵਾਰੀ ਰੇਟ ਦੱਸ ਦਿਓ ਜੀ, ਕੀ ਰੇਟ ਜੇ?
ਆ ਸੱਠ ਰੁਪਏ ਸਰ।
ਸੱਠ ਰੁਪਏ।
ਹਾਂਜੀ।
ਤੇ ਇੱਥੇ ਬਹਿ ਕੇ ਰੀਫਿਲ ਜਿੱਦਾਂ ਮਰਜ਼ੀ ਕਰਵਾ ਸਕਦਾ ਹਨਾ।
ਹਾਂ ਹਾਂ ਸਰ, ਹਾਂਜੀ ਹਾਂਜੀ।
ਤੇ ਆਪਣੀ ਇਹ ਲੋਕੇਸ਼ਨ ਦੱਸ ਦਿਓ ਤੁਸੀਂ ਕਿਹੜੀ ਜਗ੍ਹਾ ਤੇ ਹੁੰਦੇ ਜੇ?
ਆ ਸਰ, ਪੁਰਾਣਾ ਬੱਸ ਅੱਡਾ, ਚਾਰ ਟੀਵੀ ਸੈਂਟਰ ਦੇ ਸਾਹਮਣੇ।
ਇਹ ਪੁਰਾਣਾ ਬੱਸ ਅੱਡਾ ਜੇ ਤੇ ਧਾਰੀਵਾਲ ਚਾਹਲ ਟੀਵੀ ਸੈਂਟਰ ਦੇ ਆਪੋਜ਼ਿਟ ਭਾਜੀ ਨਹੀਂ ਹੁੰਦੇ ਆ।
ਚਾਲ ਦੀ ਆਪਣੇ ਕਾ ਖੋਖੋ ਇਹ ਆਪਣੇ ਆਪਣੇ ਖੋਖੋ ਸ਼ੁਰੂ ਕੀ ਅੰਦਰ।
ਤੇ ਡਿਜੀਟਲ ਸਟੂਡੀਓ ਦੇ ਨਾਲ। ਤੇ ਇੱਧਰ ਵੀਰ ਹੋਣਾਂ ਦਾ ਗੋਇਲ ਟ੍ਰੇਡਿੰਗ ਕੰਪਨੀ ਹੈ ਜੀ।
ਹਾਂਜੀ।
ਤੇ ਆਪਣੀ ਟਾਈਮਿੰਗ ਦੱਸ ਦਿਓ, ਕਿੰਨੇ ਤੋਂ ਕਿੰਨੇ ਹੁੰਦੇ ਜੀ ਇੱਥੇ?
ਇਹ ਦਸ ਤੋਂ ਲੈ ਕੇ ਤਿੰਨ ਵਜੇ ਤੱਕ।
ਠੀਕ ਹੈ ਜੀ। ਤੇ ਕੋਈ ਛੁੱਟੀ ਵੀ ਕਰਦੇ ਜੇ ਕਿ ਜਾਂ ਕਿੱਦਾਂ?
ਹਾਂਜੀ ਸਰ, ਸੰਡੇ ਨੂੰ ਛੁੱਟੀ ਹੁੰਦੀ ਆ।
ਸਹੀ ਹੈ।
ਸਰ, ਇਹੀ ਕਹਿਣਾ ਚਾਹੁੰਦੇ ਆ ਕਿ ਅ, ਵੱਧ ਤੋਂ ਵੱਧ ਆਓ, ਘਰ ਦਾ ਖਾਣਾ, ਸਿੰਪਲ ਖਾਣਾ, ਕੋਈ ਐਕਸਟਰਾ ਮਸਾਲਾ ਨਹੀਂ ਆ, ਜੋ ਕਿ ਸਿੰਪਲ, ਕੋਈ ਬਿਨਾਂ ਮਸਾਲੇ ਦੇ ਖਾਣਾ ਵਾ, ਹੈਨਾ।
ਠੀਕ ਹੈ ਜੀ।
ਆਓ, ਸਾਡੀ ਸਪੋਰਟ ਕਰੋ, ਵੱਧ ਤੋਂ ਵੱਧ ਖਾਣਾ ਤੁਹਾਨੂੰ ਵਧੀਆ ਲੱਗੇਗਾ।
ਠੀਕ ਹੈ ਜੀ, ਠੀਕ
ਟੇਸਟ ਬਹੁਤ ਵਧੀਆ ਵਾ, ਸਾਫ ਸੁਥਰਾ ਖਾਣਾ ਵਾ।
ਸਹੀ ਹੈ ਜੀ। ਇਹ ਧਾਰੀਵਾਲ ਵਾਲਿਓ, ਵੱਧ ਤੋਂ ਵੱਧ ਇਹ ਭੈਣ ਹੋਣਾਂ ਦੀ ਸਪੋਰਟ ਕਰੋ ਜੀ। ਤੇ ਭਾਜੀ ਹੋਣੀ ਇਹ ਹਸਬੰਡ ਵਾਈਫ ਆ ਜੀ, ਦੋਵੇਂ ਜਾਣੇ ਇੱਥੇ ਹੁੰਦੇ ਆ ਤੇ ਸਾਫ ਸੁਥਰਾ ਘਰ ਵਾਲਾ ਘੱਟ ਮਸਾਲਿਆਂ ਵਾਲਾ ਜਿਹੜਾ ਖਾਣਾ ਵਾ ਉਹ ਇੱਥੇ ਤਿਆਰ ਕਰਕੇ ਤੇ ਲਿਆਉਂਦੇ ਆ। ਘਰ ਦੀ ਰੋਟੀ ਹੁੰਦੀ ਇਹਨਾਂ ਕੋਲ, ਨਾਲ ਚੌਲ ਹੁੰਦੇ, ਨਾਲ ਸਬਜ਼ੀਆਂ ਹੁੰਦੀਆਂ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।